ਏ
ਬੱਲੇ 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 ਬੱਲੇ। ਓਏ ਪੌੜੀ ਵਾਲਿਓ, ਕੀ ਹਾਲ ਚਾਲ ਆ ਦੱਸਿਓ। ਵਾਹ ਓਏ, ਵਾਹ ਓਏ ਰੋਹਤਕੀਆ, ਵਾਹ ਓਏ ਰੋਹਤਕੀਆ। ਇੱਕ ਪਾਸੇ ਰੋਹਤਕੀਆ, ਆਓ ਦੂਸਰੇ ਪਾਸੇ ਹਨੂਮਾਨਗੜ੍ਹ ਵਾਲਾ। ਹਰਿਆਣੇ ਰਾਜਸਥਾਨ ਦੀ ਵੱਡੀ ਟੱਕਰ। ਵਾਹ ਓਏ ਰੋਹਤਕੀਆ, ਰੋਹਤਕੀਆ ਉਧਰਲੇ ਪਾਸੇ।
ਓਏ ਸਟੇਜ ਵਾਲੇ ਇੱਕ ਤਾੜੀ ਮਾਰ ਦੋ ਬਾਈ ਜ਼ੋਰਦਾਰ ਯਾਰ। ਏ ਹੇ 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 ਹੇ, ਪਤਾ ਲੱਗੇ, ਪਤਾ ਲੱਗੇ, ਪਤਾ ਲੱਗੇ। ਭੰਗੜੇ ਭੰਗੜੇ ਭੰਗੜੇ, ਲਾਟਾਂ ਓਏ ਲਾਟਾਂ,
ਓਏ ਲਾਟਾਂ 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 ਲਾਟਾਂ। ਵਾਹ ਓਏ, ਵਾਹ ਓਏ ਡੈਣੀਆਂ, ਵਾਹ ਓਏ। ਉਹ ਪੌੜੀ ਵਾਲਿਓ, ਕੀ ਹਾਲ ਚਾਲ ਆ ਦੱਸਿਓ ਜਰਾ। ਵਾਹ ਓਏ, ਵਾਹ ਓਏ, ਵੇਖ ਜੋਬਨਾ।
ਬਾਈ ਯਾਰ ਜਿਹਨੂੰ ਆ ਬੜੀਆ ਲੱਗੇ ਮੁਕਾਬਲੇ, ਇੱਕ ਤਾੜੀ ਯਾਰ ਮਾਰ ਦੋ ਬਾਈ ਜ਼ੋਰਦਾਰ ਯਾਰ। ਏ ਚੱਲ ਪਿਆ ਕੰਮ, ਚੱਲ ਪਿਆ ਕੰਮ।
ਆਓ ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ।
ਬੱਲੇ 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 ਓ ਬੱਲੇ ਬੱਲੇ ਹੋ ਗਈ ਮੇਰੇ
ਫਾ, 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 ਫਾ। ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ ਹੋਈ ਪਈ ਆ। ਉਧਰਲੇ ਪਾਸੇ ਆਓ ਰੋਹਤਕੀਆ, ਰੋਹਤਕੀਆ, ਰੋਹਤਕੀਆ। ਬਣ ਗਿਆ ਮੇਲਾ, ਬਣ ਗਿਆ ਮੇਲਾ। ਆਓ ਰੋਹਤਕੀਆ, ਪਰ ਡੈਣੀ ਵੀ ਹਨੂਮਾਨਗੜ੍ਹ ਦੇ ਇਲਾਕੇ ਤੋਂ ਚੱਲ ਕੇ ਆਇਆ ਵੱਡੇ ਬਾਈ। ਡੈਣੀ ਹਨੂਮਾਨਗੜ੍ਹ ਦੇ ਇਲਾਕੇ ਤੋਂ ਚੱਲ ਕੇ ਆਇਆ। ਉਧਰਲੇ ਪਾਸੇ ਬੱਲੇ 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 ਬੱਲੇ।
ਓਏ ਉਧਰਲੇ ਪਾਸੇ ਬੱਲੇ ਬੱਲੇ ਹੋ ਗਈ ਐ ਵੀ ਮੇਲਾ ਗਿਆ ਹੱਲ। ਓਏ ਚੰਨਾ ਘਰੇ ਮੁੜ ਚੱਲ, ਪੰਜਾਂ ਸੱਤਾਂ ਨੂੰ ਪੁਲਿਸ ਲੈ ਗਈ ਫੜ ਕੇ। ਹਾਏ ਵੇ ਮੈਨੂੰ ਡਰ ਲੱਗੇ ਮੇਲੇ ਵਿੱਚ, ਓਏ ਦਾਰੂ ਪੀ ਕੇ ਵੈਲੀਆਂ ਦੀ, ਓਏ ਦਾਰੂ ਪੀ ਕੇ ਵੈਲੀਆਂ ਦੀ ਡਾਂਗ ਖੜ ਕੇ, ਮੈਨੂੰ ਡਰ ਲੱਗੇ ਮੇਲੇ ਵਿੱਚ।
ਆਓ ਮੈਨੂੰ ਡਰ ਲੱਗੇ ਮੇਲੇ 'ਚ।
ਓਏ ਓਏ ਤਾੜੀਆਂ ਦਾ ਮਾਰ ਦੋ ਫਿਰ।
ਇਧਰਲੇ ਪਾਸੇ। ਤਾੜੀਆਂ, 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 ਤਾੜੀਆਂ।
ਮੇਲਾ ਬਣ ਗਿਆ ਗਿੱਲਾ।
ਹਾਓ
ਓਏ ਮੇਲਾ ਬਣ ਗਿਆ ਓਏ ਗਿੱਲਾ।
ਹਾਓ ਮੇਲਾ ਬਣ ਗਿਆ, ਮੇਲਾ ਬਣ ਗਿਆ। ਬਲਦੀਪ ਸਿੰਘ, ਮੇਲਾ ਬਣ ਗਿਆ, ਹੁਣ ਬਣ ਗਿਆ ਮੇਲਾ। ਲੈ ਵੀ ਰੋਹਤਕੀਆ ਜੇਕਰ ਟ੍ਰੈਕਟਰ ਜਿੱਤਦਾ, 500 ਬਲਦੀਪ ਦੰਦੀਵਾਲ ਵੱਲੋਂ ਹੋ ਗਿਆ ਉਧਰਲੇ ਪਾਸੇ।
ਉਧਰਲੇ ਪਾਸੇ ਬੇਅੰਤ ਵੀ ਆਇਆ ਹੋਇਆ। ਓਏ ਬੇਅੰਤ ਵੀ ਆ ਗਿਆ ਓਏ।
ਬੱਲੇ ਬੱਲੇ ਹੋ ਗਈ ਪਈ ਆ, ਬੱਲੇ ਬੱਲੇ ਬੱਲੇ। ਉਧਰਲੇ ਪਾਸੇ ਆਓ ਡੈਣੀ, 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 ਡੈਣੀ ਆ ਉਧਰਲੇ ਪਾਸੇ। ਵਾਹ ਓਏ ਡੈਣੀਆਂ। ਓਏ ਦਰਸ਼ਕ ਵੀਰੋ, ਮੁਕਾਬਲਾ ਵਧੀਆ ਲੱਗਿਆ, ਤਾੜੀ ਮਾਰੋ ਯਾਰ ਜ਼ੋਰ ਦੇ ਨਾਲ। ਉਧਰਲੇ ਪਾਸੇ।
ਓਏ ਬਾਈ ਰੋਲਾ ਰੱਪਾ ਚਾਹੀਦਾ, ਤਾੜੀਆਂ ਤਾੜੀਆਂ
ਤਾੜੀਆਂ ਤਾੜੀਆਂ ਤਾੜੀਆਂ।
ਓਏ ਤਾੜੀ ਤਾਂ ਮਾਰੋ ਫਿਰ।
500, 500, 500। ਬੱਲੇ। ਵਾਹ ਓਏ, ਵਾਹ ਓਏ, ਵੇਖ ਕਿੱਲਾ ਮੇਲਾ ਬਣ ਗਿਆ। ਜੋਬਨਾ ਵੇਖ ਮੇਲਾ ਬਣ ਗਿਆ। ਬਲਦੀਪ ਦੰਦੀ ਵਾਲੇ ਕਹਿੰਦਾ ਜੇਕਰ ਰੁੱਤਕੀਆ ਲੈ ਕੇ ਜਾਂਦਾ ਤੇ 500 ਦੇ ਵੱਡੇ ਮਾਨ ਹੋਣੇ ਆ ਉਧਰਲੇ ਪਾਸੇ।
500 ਰੁਪਿਆ, 500 ਰੁਪਿਆ ਕਰੇ ਦਿੱਤਾ ਜਾਵੇਗਾ। ਹੇ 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 ਹੇ, ਓਏ ਲਾਟਾਂ ਪੈਂਦੀਆਂ ਓਏ, ਓਏ ਧੂਆ ਕਢਾਤਾ ਓਏ, ਧੂਆ ਕਢਾਤਾ, ਧੂਆ ਕਢਾਤਾ ਓਏ। ਅੱਗ ਨਿਕਲਦੀ ਆ ਬਿਨਾਂ ਚੁੱਲ੍ਹਿਆਂ ਤੋਂ। ਫੈਂਸੀਆਂ ਪੀ ਪੀ ਜਿਹੜੇ ਖੜਦੇ ਮੋੜਾਂ ਤੇ, ਬੱਸ ਪਲਸਤਰ ਲੱਗਿਆ ਕਹਿੰਦੇ ਸਮਝਦਿਆਂ ਜੋੜਾਂ ਤੇ, ਕਰਕੇ ਬੰਦ ਦੁਕਾਨਾਂ ਕਾਲਜ ਬਾਲੀ ਸੜਕ ਰੀਆਂ, ਅੱਜ ਲੁਕਣ ਕਿਤੇ ਨਹੀਂ ਦੇਣਾ, ਦੇਖੀ ਡਾਂਗਾ ਖੜਕ ਰੀਆਂ।
ਆਓ ਵੇਖੀ ਡਾਂਗਾ ਖੜਕਦੀਆਂ ਉਧਰਲੇ ਪਾਸੇ ਵੇਖ, ਆਓ ਦੰਦੀ ਵਾਲਾ ਵੇਖ ਉਧਰਲੇ ਪਾਸੇ।
ਓਏ ਤਾੜੀ ਤਾਂ ਮਾਰੋ ਫਿਰ।
ਆਓ ਤਾੜੀ, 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 ਤਾੜੀ।
ਠਾ
ਏ ਠਾ, ਏ ਠਾ, ਏ ਠਾ।
ਓਏ ਦੰਦੀ ਵਾਲਾ ਫਿਕਰ ਲਾ ਦੇ, ਮੇਲਾ ਬਣ ਗਿਆ ਹੁਣ, ਮੇਲਾ ਬਣ ਗਿਆ। ਬੇਅੰਤ ਵੀ ਆਇਆ ਹੋਇਆ। ਓਏ ਚੀਮੇ ਵਾਲਾ ਬੇਅੰਤ ਵੀ ਆ ਗਿਆ। ਓਏ ਚੀਮੇ ਵਾਲਾ ਬੇਅੰਤ ਵੀ ਆ ਗਿਆ।
ਆਓ ਚੀਮੇ ਵਾਲਾ, ਚੀਮੇ ਵਾਲਾ ਬੇਅੰਤ ਵੀ ਆ ਗਿਆ ਉਧਰਲੇ ਪਾਸੇ। ਆਓ ਡੈਣੀ, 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 ਡੈਣੀ। ਵਾਹ ਓਏ ਡੈਣੀਆਂ, ਵਾਹ ਓਏ ਡੈਣੀਆਂ, ਵਾਹ ਓਏ ਡੈਣੀਆਂ। ਵੀ ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਕਹਿ ਦੋ ਲੋਕਾਂ ਨੂੰ ਗੱਭਰੂ ਹਿੱਕ ਤਣ ਗਿਆ ਏ। ਵੀ ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ।
ਓਏ ਜਾ ਕੇ ਕਹਿ ਦੇ ਵੈਰੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ, ਰੌਲਾ ਰੱਪਾ ਚਾਹੀਦਾ।
ਹਾਓ ਰੌਲਾ।
ਓਏ ਰੌਲਾ ਰੱਪਾ, ਓਏ ਸਟੇਜ ਵਾਲਿਓ ਤਾੜੀਆਂ, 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 ਤਾੜੀਆਂ। ਓਏ ਜ਼ੋਰ ਨਾਲ।
ਓ ਜ਼ੋਰ ਦੇ ਨਾਲ, ਓ ਜ਼ੋਰ ਦੇ ਨਾਲ। ਓ ਪੌੜੀ ਵਾਲਿਓ ਕੀ ਹਾਲ ਚਾਲ ਆ ਦੱਸਿਓ। ਵਾਹ ਓਏ, ਵਾਹ ਓਏ, ਲਵੀ ਸਟੇਜ ਵਾਲਿਓ ਵੱਡੀ ਤਾੜੀ ਮਾਰੋ ਯਾਰ ਜ਼ੋਰ ਦੇ ਨਾਲ। ਬਹੁਤ ਬਹੁਤ ਧੰਨਵਾਦ ਹੈ। ਉਧਰਲੇ ਪਾਸੇ ਔਰ ਰੁੱਤਕੀਆ, ਰੁੱਤਕੀਆ। ਪਰ ਦੇਖ ਵੱਡੇ ਬਾਈ, ਡੈਣੀ ਵੀ ਘੱਟ ਨਹੀਂ ਕਿਸੇ ਤੋਂ, ਡੈਣੀ ਵੀ ਘੱਟ ਨਹੀਂ ਕਿਸੇ ਤੋਂ।
ਓਏ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਓਏ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਆ ਬਾਤ ਹੈ ਵੀ ਜੱਟਾ, ਕਿਆ ਬਾਤ ਹੈ।
ਕਿਆ ਬਾਤ ਹੈ।
ਇੱਕ ਮਿੰਟ ਰਵੀ। ਓਏ ਭਾਈ ਯਾਰ ਸਵਾਦ ਆਇਆ ਤੇ ਤਾੜੀ ਤਾਂ ਮਾਰ ਦੋ ਫਿਰ।